18 ਸਾਲ ਤੋਂ ਘੱਟ ਉਮਰ ਦੇ ਜਿੰਨੇ ਵੀ ਬੱਚੇ ਨੇ, ਹੁਣ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਹੀਂ ਚਲਾ ਸਕਣਗੇ।
31 ਜੁਲਾਈ ਤੱਕ ਆਪਾਂ ਇਹਨਾਂ ਨੂੰ ਸਮਝਾ ਰਹੇ ਹਾਂ, ਅਵੇਅਰਨੈਸ ਦੇ ਰਹੇ ਹਾਂ ਸਕੂਲਾਂ ਵਿੱਚ ਜਾ ਕੇ ਕੈਂਪ ਲਾ ਕੇ ਆਪਾਂ, ਠੀਕ ਹੈ ਜੀ। ਜਿਹੜਾ ਬੱਚਾ ਚਲਾਊਗਾ 18 ਸਾਲ ਤੋਂ ਘੱਟ ਉਮਰ ਦਾ, ਉਹਨੂੰ 20 ਤੋਂ 25 ਹਜ਼ਾਰ ਜੁਰਮਾਨਾ ਹੋਊਗਾ।
ਜੀ,
ਮਾਪੇ ਨੂੰ 3 ਸਾਲ ਕੈਦ ਹੋ ਸਕਦੀ ਹੈ, ਹੋ ਸਕਦੀ ਹੈ।
3 ਸਾਲ ਦੀ ਕੈਦ ਉਹ ਪਰਿਵਾਰਕ ਮੈਂਬਰਾਂ ਤੇ ਹੋਊਗਾ ਜਾਂ ਗੱਡੀ ਦੇ ਮਾਲਕ ਤੇ ਹੋਊਗੀ ਉਹ?
ਜਿਹੜੇ ਮਾਪੇ ਨੇ, ਮਾਪੇ ਦੇ ਹੋਊਗਾ।
ਜੀ
ਜਿਹੜੀ ਐਕਸੀਡੈਂਟ ਮੌਤਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਆ, ਉਹਨੂੰ ਘਟਾਉਣ ਦੀ ਖਾਤਰ ਗੌਰਮੈਂਟ ਨੇ ਉਪਰਾਲਾ ਚੱਕਿਆ।
ਜੀ। ਸਰ, ਜਿਵੇਂ ਆਮ ਕਰਕੇ ਨਾ ਜਦੋਂ ਆਪਾਂ 18 ਸਾਲ ਤੋਂ ਘੱਟ ਦੀ ਉਮਰ ਬੱਚੇ ਨੂੰ ਰੋਕ ਲੈਂਦੇ ਸੀਗੇ ਨਾ, ਤੇ ਆਮ ਕਰਕੇ ਉਹ ਕਹਿੰਦਾ ਸੀ ਵੀ ਮੇਰਾ ਜਾਂ ਕਹਿ ਦਈਏ ਸਾਡਾ ਫਲਾਨਾ ਡੀਐਸਪੀ ਆ ਜਾਂ ਇੰਸਪੈਕਟਰ ਲੱਗਿਆ ਹੋਇਆ ਹਨਾ, ਵੀ ਉਹ ਉਹਨਾਂ ਨਾਲ ਗੱਲ ਕਰਾਉਣ ਲੱਗ ਜਾਂਦੀ ਫੋਨ ਦੇ ਉੱਤੇ। ਉਹ ਚੀਜ਼ਾਂ ਸੁਣੀਆਂ ਜਾਣਗੀਆਂ ਹੁਣ ਜਾਂ ਨਹੀਂ?
ਸਾਡੇ ਕੋਲ ਬਹੁਤ ਜ਼ਿਆਦਾ ਫੋਨ ਆਉਂਦੇ ਆ। ਨਹੀਂ, ਆਪਾਂ ਫਿਰ ਵੀ ਆਪਾਂ ਦੱਸਦੇ ਅਗਲੇ ਨੂੰ ਵੀ ਤੁਹਾਡਾ ਬੱਚਾ ਵੀ ਗਲਤ ਆ, ਜੇ ਤੁਸੀਂ ਸਾਰੇ 'ਤੇ ਪ੍ਰੈਸ਼ਰ ਪਾਓਗੇ ਤੁਹਾਡੇ 'ਤੇ ਵੀ ਸਜ਼ਾ ਹੋ ਸਕਦੀ, ਤੁਹਾਨੂੰ ਵੀ ਹੋ ਸਕਦੀ ਹੈ, ਠੀਕ ਹੈ ਨਾ ਜੀ।
ਹੂੰ ਜੀ।
ਇਹ ਤੁਸੀਂ ਦੇਖਿਆ ਸੀਗਾ ਹੋਈ ਸੀ ਇਹ, ਉਹ 'ਤੇ ਆਪਾਂ ਕਾਰਵਾਈ ਕੀਤੀ ਆ। ਉਹਨਾਂ ਦੇ ਨੰਬਰ ਟਰੇਸ ਕਰਕੇ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਕਹਿੰਦਾ ਆਪਾਂ ਉਹਨਾਂ ਦੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਆਪਾਂ।
ਕਾਲੀਆਂ ਜਾਲੀਆਂ ਲਾ ਲੈਂਦੇ ਨੇ ਕਈ ਲੋਕ ਹਨਾ, ਵੀ ਧੁੱਪ ਤੋਂ ਬਚਣ ਲਈ ਆਮ ਕਰਕੇ ਕਹਿ ਦਿੰਦੇ ਨੇ ਇਹ, ਉਹਦਾ ਵੀ ਚਲਾਨ ਹੈਗਾ ਕਿ ਨਹੀਂ?
ਬਿਲਕੁਲ ਬਿਲਕੁਲ ਚਲਾਨ ਕਰਦੇ ਆ। ਮੈਂ ਹੁਣ ਕਰਕੇ ਹਟਿਆ 4-5 ਚਲਾਨ।
5-7 ਸਾਲ ਦੇ ਲਈ ਤੁਹਾਡਾ ਲਾਇਸੈਂਸ ਵੀ ਰੱਦ ਕੀਤਾ ਜਾਊਗਾ ਬੱਚੇ ਦਾ, 25 ਸਾਲ ਦੀ ਉਮਰ ਤੱਕ ਲਾਇਸੈਂਸ ਵੀ ਨਹੀਂ ਬਣ ਪਾਊਗਾ ਜੇਕਰ ਫੜਿਆ ਜਾਂਦਾ ਉਹ ਚਲਾਉਂਦਾ।
ਹਾਂ, ਇਹ ਵੀ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜਿੰਦਰ ਸਿੰਘ। ਸੋ ਦੋਸਤੋ, ਇਸ ਸਮੇਂ ਲੁਧਿਆਣਾ ਦੇ ਵਿੱਚ ਮੌਜੂਦ ਹਾਂ। ਪਿਛਲੇ ਦਿਨੀ ਜੋ ਨਵੇਂ ਜਿਹੜੇ ਕਹਿ ਦਈਏ ਵੀ ਐਲਾਨ ਹੋਏ ਨੇ ਵੀ ਟ੍ਰੈਫਿਕ ਨਿਯਮਾਂ ਨੂੰ ਲੈ ਕੇ, ਸੋ 18 ਸਾਲ ਤੋਂ ਘੱਟ ਉਮਰ ਦੇ ਜਿੰਨੇ ਵੀ ਬੱਚੇ ਨੇ ਹੁਣ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਨਹੀਂ ਚਲਾ ਸਕਣਗੇ, ਕਿਉਂਕਿ ਉਹਨਾਂ ਦੇ ਮਾਪਿਆਂ ਤੇ ਜਾਂ ਕਿਸੇ ਵੀ ਗੱਡੀ ਦਾ ਜਿਹੜਾ ਮਾਲਕ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਸੋ ਸਾਡੇ ਨਾਲ ਐਸਆਈ ਓਂਕਾਰ ਸਿੰਘ ਜੀ ਮੌਜੂਦ ਹੋਣਗੇ, ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਬਿਲਕੁਲ।
ਸਰ, ਨਵੇਂ ਜਿਹੜੇ ਕਾਨੂੰਨ ਆਏ ਨੇ, ਪਹਿਲਾਂ ਤਾਂ ਇੱਕ ਵਾਰ ਇਹ ਦੱਸੀਏ ਵੀ 18 ਸਾਲ ਤੋਂ ਘੱਟ ਦੇ ਉਮਰ ਦੇ ਕਿਸ ਤਰ੍ਹਾਂ ਦਾ ਜਿਹੜਾ ਲਾਅ ਹੁਣ ਆਇਆ ਵਾ?
ਹਾਂ, ਇਹ ਪਹਿਲਾਂ ਵੀ ਸੀ ਵੈਸੇ, ਹੁਣ ਫਿਰ ਵੀ ਦੁਬਾਰਾ ਆਪਣੀ ਗੌਰਮੈਂਟ ਨੇ ਸਖਤਾਈ ਕੀਤੀ ਆ। ਸੀਨੀਅਰ ਅਫਸਰ ਦੇ ਆਰਡਰ ਨੇ ਆਪਾਂ ਨੂੰ ਜਿਹੜੇ 18 ਸਾਲ ਦੇ 31 ਜੁਲਾਈ ਤੱਕ ਆਪਾਂ ਇਹਨਾਂ ਨੂੰ ਸਮਝਾ ਰਹੇ ਹਾਂ, ਅਵੇਅਰਨੈਸ ਦੇ ਰਹੇ ਹਾਂ ਸਕੂਲਾਂ ਵਿੱਚ ਜਾ ਕੇ ਕੈਂਪ ਲਾ ਕੇ ਆਪਾਂ, ਠੀਕ ਹੈ ਜੀ।
ਜੀ ਜੀ, ਠੀਕ ਹੈ ਜੀ।
ਆਪਣੇ ਉਹਨਾਂ ਨੂੰ ਸਮਝਾ ਰਹੇ ਹਾਂ ਵੀ ਜਿਹੜਾ ਬੱਚਾ ਚਲਾਊਗਾ 18 ਸਾਲ ਤੋਂ ਘੱਟ ਉਮਰ ਦਾ, ਉਹਨੂੰ 20 ਤੋਂ 25 ਹਜ਼ਾਰ ਜੁਰਮਾਨਾ ਹੋਊਗਾ ਅਤੇ ਮਾਪੇ ਨੂੰ 3 ਸਾਲ ਕੈਦ ਹੋ ਸਕਦੀ ਹੈ, ਹੋ ਸਕਦੀ ਹੈ, ਠੀਕ ਹੈ ਜੀ।
ਜੀ ਜੀ। 3 ਸਾਲ ਦੀ ਕੈਦ। ਹਾਂ, ਉਹ ਠੀਕ ਹੈ ਜੀ।
ਹਾਂ,
ਉਹ ਪਰਿਵਾਰਕ ਮੈਂਬਰਾਂ ਤੇ ਹੋਊਗਾ ਜਾਂ ਗੱਡੀ ਦੇ ਮਾਲਕ ਤੇ ਹੋਊਗੀ ਉਹ ਫਿਰ ਜਿਵੇਂ ਕਹਿ ਦਈਏ?
ਇਹ ਜਿਹੜੇ ਮਾਪੇ ਨੇ, ਮਾਪੇ ਦੇ ਹੋਊਗਾ, ਠੀਕ ਹੈ ਜੀ।
ਜੀ, ਠੀਕ ਹੈ ਜੀ।
ਜਿਹੜਾ ਨੂੰ ਸਹਿਮਤੀ ਦਿੱਤੀ ਆ ਵੀ ਤੁਸੀਂ ਇਹ ਗੱਡੀ 'ਚ ਲੈ ਕੇ ਜਾਓ, ਉਹਨਾਂ 'ਤੇ ਹੋਊਗਾ ਜੀ।
ਜੀ ਜੀ, ਬਿਲਕੁਲ। ਸਰ, ਜਿਵੇਂ ਕਹਿ ਦਈਏ ਨਾ, ਲਗਾਤਾਰ ਐਕਸੀਡੈਂਟ ਦੀ ਘਟਨਾ ਵੱਧਦੀ ਜਾਂਦੀ ਸੀ ਜਦੋਂ ਨਵਾਂ ਕੋਈ ਵੀ 18 ਸਾਲ ਦੀ ਉਮਰ ਤੋਂ ਘੱਟ ਬੱਚੇ ਚਲਾਉਂਦੇ ਸੀ ਨਾ, ਕਾਫੀ ਐਕਸੀਡੈਂਟ ਸਾਹਮਣੇ ਆਏ ਨੇ, ਉਸੇ ਜਿਹੜੇ ਮੱਦੇਨਜ਼ਰ ਰੱਖਦੇ ਇਹ ਕਾਨੂੰਨ ਲਿਆਂਦਾ ਗਿਆ ਫਿਰ।
ਬਿਲਕੁਲ ਬਿਲਕੁਲ।
ਜੀ
ਜਿਹੜੀ ਐਕਸੀਡੈਂਟ ਮੌਤਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਆ, ਉਹਨੂੰ ਘਟਾਉਣ ਦੀ ਖਾਤਰ ਗੌਰਮੈਂਟ ਨੇ ਉਪਰਾਲਾ ਚੱਕਿਆ, ਠੀਕ ਹੈ ਜੀ।
ਜੀ ਜੀ।
ਉਹਦੇ ਵਿੱਚ ਆਪਾਂ ਇਹ ਸਾਨੂੰ ਹਦਾਇਤਾਂ ਹੋਈਆਂ ਵੀ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਚਲਾ ਰਹੇ ਉਹਨਾਂ ਦੇ ਸਖਤ ਤੋਂ ਸਖਤ ਕਾਨੂੰਨ ਇਹਦੇ ਬੱਚੇ ਕਰਕੇ ਤੇ ਚਲਾਨ ਕੱਟੇ ਜਾਣ।
ਜੀ,
ਬਾਕੀ ਜਿਹੜੇ ਡੇਂਜਰ ਹੈਗੇ ਆ ਆਪਣੇ drink and driving,
ਠੀਕ ਹੈ ਜੀ,
drink and driving ਨਾਲ ਨਾਲ ਚੱਲ ਰਹੀ ਸਾਡੀ ਮੁਹਿੰਮ, ਉਹਦੀ ਵੀ ਆਪਾਂ ਚਲਾਨ ਕਰਦੇ ਹਾਂ।
ਠੀਕ ਹੈ ਜੀ।
ਅਤੇ ਦੇਖੋ, ਜਿਹੜਾ ਬੰਦਾ ਗੱਡੀ ਚਲਾ ਰਿਹਾ, ਫੋਰ ਵੀਲਰ ਜਾਂ ਕਾਰ ਚਲਾ ਰਿਹਾ, ਉਹ ਡਰਿੰਕ ਕੀਤੀ ਹੋਈ ਆ, ਉਹ ਆਪ ਤਾਂ ਮਰੂਗਾ ਮਰੂਗਾ ਯਾਰ, ਜਿਹੜਾ ਬੰਦਾ ਬਿਲਕੁਲ ਜਾ ਰਿਹਾ, ਸੌਂਫੀ ਬੰਦਾ, ਸ਼ਰੀਫ ਬੰਦਾ ਜਾ ਰਿਹਾ, ਉਹਨੂੰ ਰਗੜ ਦੂਗਾ ਉਹ।
ਹੂੰ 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 ਬਿਲਕੁਲ ਜੀ।
ਠੀਕ ਹੈ ਨਾ ਜੀ?
ਜੀ ਜੀ
ਇਸ ਕਰਕੇ ਉਹਨਾਂ ਦੇ ਅਸੀਂ ਬਹੁਤ ਧਿਆਨ ਰੱਖੀਦਾ, ਸਾਰੇ ਪਾਸੇ ਨਾਕੇ ਲੱਗਦੇ ਸਾਡੇ ਸੀਨੀਅਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ, ਅਤੇ ਆਪਾਂ ਚਲਾਨ ਕਰਦੇ ਹਾਂ ਵੱਧ ਤੋਂ ਵੱਧ।
ਜੀ ਜੀ। ਸਰ, ਜਿਵੇਂ ਆਮ ਕਰਕੇ ਨਾ ਜਦੋਂ ਆਪਾਂ 18 ਸਾਲ ਤੋਂ ਘੱਟ ਦੀ ਉਮਰ ਬੱਚੇ ਨੂੰ ਰੋਕ ਲੈਂਦੇ ਸੀਗੇ ਨਾ, ਤੇ ਆਮ ਕਰਕੇ ਉਹ ਕਹਿੰਦਾ ਸੀ ਵੀ ਮੇਰਾ ਜਾਂ ਕਹਿ ਦਈਏ ਸਾਡਾ ਫਲਾਨਾ ਡੀਐਸਪੀ ਆ ਜਾਂ ਇੰਸਪੈਕਟਰ ਲੱਗਿਆ ਹੋਇਆ ਹਨਾ, ਵੀ ਉਹ ਉਹਨਾਂ ਨਾਲ ਗੱਲ ਕਰਾਉਣ ਲੱਗ ਜਾਂਦੀ ਫੋਨ ਦੇ ਉੱਤੇ। ਉਹ ਚੀਜ਼ਾਂ ਸੁਣੀਆਂ ਜਾਣਗੀਆਂ ਹੁਣ ਜਾਂ ਨਹੀਂ ਫਿਰ ਉਹ ਚੀਜ਼ਾਂ?
ਨਹੀਂ ਨਹੀਂ ਨਹੀਂ, ਉਹਦਾ ਕੋਈ ਮਤਲਬ ਹੀ ਨਹੀਂ ਹੈਗਾ।
ਜੀ।
ਸਾਡੇ ਕੋਲ ਬਹੁਤ ਜ਼ਿਆਦਾ ਫੋਨ ਆਉਂਦੇ ਆ। ਨਹੀਂ, ਆਪਾਂ ਫਿਰ ਵੀ ਆਪਾਂ ਦੱਸਦੇ ਅਗਲੇ ਨੂੰ ਵੀ ਤੁਹਾਡਾ ਬੱਚਾ ਵੀ ਗਲਤ ਆ, ਜੇ ਤੁਸੀਂ ਸਾਡੇ 'ਤੇ ਪ੍ਰੈਸ਼ਰ ਪਾਓਗੇ ਤੁਹਾਡੇ 'ਤੇ ਵੀ ਸਜ਼ਾ ਹੋ ਸਕਦੀ, ਤੁਹਾਨੂੰ ਵੀ ਹੋ ਸਕਦੀ ਹੈ।
ਹੂੰ ਜੀ
ਠੀਕ ਹੈ ਨਾ ਜੀ?
ਜੀ ਜੀ। ਮਤਲਬ ਹੁਣ ਕਿੱਦਾਂ ਦੀ ਜਿਹੜੀ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ ਇਸ ਚੀਜ਼ ਬਾਰੇ?
ਹਾਂ, ਇੱਦਾਂ ਦੀ ਕੋਈ ਗੱਲ ਨਹੀਂ। ਸਕੂਲਾਂ ਦੀ ਸਾਡਾ ਹੈਗਾ ਐਜੂਕੇਸ਼ਨ ਸੈੱਲ ਆ ਜੀ, ਉਹਦੇ ਨਾਲ ਆਪਾਂ ਜਾਂਦੇ ਹਾਂ, ਮੇਰੇ ਏਰੀਏ ਸਕੂਲ ਆਪਾਂ ਜਾਂਦੇ ਹਾਂ ਗਾਹੇ ਬਗਾਹੇ, ਅਤੇ ਆਪਾਂ ਬੱਚਿਆਂ ਨੂੰ ਉੱਥੇ ਲੈਕਚਰ ਦਿੰਦੇ ਹਾਂ।
ਜੀ। ਹੂੰ ਜੀ।
ਟੀਚਰ ਨਾਲ ਸਾਡੇ ਹੁੰਦੇ ਆ, ਪ੍ਰਿੰਸੀਪਲ ਨਾਲ ਹੁੰਦੇ ਆ। ਠੀਕ ਹੈ।
ਹੂੰ ਹੂੰ।
ਹਾਂ,
ਉਸ ਤੋਂ ਇਲਾਵਾ ਜਿਵੇਂ ਕਈ ਨਾ ਹੁੱਲੜਬਾਜੀ ਕਰਦੇ ਨੇ, ਗੱਡੀਆਂ ਤੋਂ ਬਾਹਰ ਆਉਂਦੇ ਨੇ ਸਨਰੂਫ ਰਾਹੀਂ ਜਾਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਨੇਗੇ ਕੁਛ ਨਾ ਕੁਛ ਹਰਕਤਾਂ ਕਰਦੇ ਹੋਏ, ਉਹਨਾਂ ਉੱਤੇ ਵੀ ਕਾਰਵਾਈ ਹੋਊਗੀ?
ਪਿੱਛੇ ਤੁਸੀਂ ਦੇਖਿਆ ਸੀਗਾ ਹੋਈ ਸੀ ਇਹ, ਉਹ 'ਤੇ ਆਪਾਂ ਕਾਰਵਾਈ ਕੀਤੀ ਆ।
ਜੀ
ਉਹਨਾਂ ਦੇ ਨੰਬਰ ਟਰੇਸ ਕਰਕੇ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਕਹਿੰਦਾ ਆਪਾਂ ਉਹਨਾਂ ਦੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਆਪਾਂ।
ਜੀ।
ਹਾਂ, ਠੀਕ।
ਮਤਲਬ ਸੋਸ਼ਲ ਮੀਡੀਆ ਉੱਤੇ ਵੀ ਅੱਖ ਰੱਖੀ ਜਾਊਗੀ?
ਬਿਲਕੁਲ ਜੀ, ਸਾਰੇ ਪਾਸੇ ਅੱਖ ਸਾਡੀ, ਬਿਲਕੁਲ ਬਹੁਤ ਜ਼ਿਆਦਾ ਸਖਤਾਈ ਕੀਤੀ ਜਾਊਗੀ।
ਜੀ ਜੀ ਜੀ। ਅੱਛਾ, ਹੁਣ ਡਰਿੰਕ ਐਂਡ ਡਰਾਈਵ ਨੂੰ ਲੈ ਕੇ ਵੀ ਜ਼ਰੂਰ ਇੱਕ ਵਾਰੀ ਦੱਸਿਆ ਜਾਵੇ ਵੀ ਉਸ ਦਾ ਕਿਸ ਤਰ੍ਹਾਂ ਦਾ ਜਿਹੜਾ ਮੋਟਾ ਚਲਾਨ ਹੋਊਗਾ ਤੇ ਕੀ ਜੁਰਮਾਨਾ ਹੋਊਗਾ ਉਸ ਦਾ ਫਿਰ?
ਜੁਰਮਾਨਾ ਜੀ ਉਹਦਾ 10,000 ਤੋਂ ਉੱਪਰ ਹੋਊਗਾ, ਉੱਪਰ ਹੋਊਗਾ, 15-20 ਹਜ਼ਾਰ ਕਰਾਂਗੇ, ਨਾਲ ਹੋਰ ਧਾਰਾਵਾਂ ਲੱਗਦੀ, ਨਾਲ ਇਕੱਲੀ ਡਰਿੰਕ ਐਂਡ ਡਰਾਈਵਿੰਗ ਨਹੀਂ ਲੱਗਦੀ, ਨਾਲ ਹੋਰ ਤਰ੍ਹਾਂ 20 20 25 ਹਜ਼ਾਰ ਚੱਲ ਜਾਂਦਾ ਜੀ ਉਹਦਾ ਟੋਟਲ।
10,000 ਤੋਂ ਉੱਤੇ ਹੋਊ। ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਸਰ, ਇੱਕ ਚੀਜ਼ ਨਾ ਆਮ ਕਰਕੇ ਦੇਖਣ ਨੂੰ ਮਿਲਦੀ ਹੈ, ਗੱਡੀਆਂ ਦੇ ਵਿੱਚ ਨਾ ਕਾਲੀਆਂ ਜਾਲੀਆਂ ਲਾ ਲੈਂਦੇ ਨੇ ਕਈ ਲੋਕ ਹਨਾ, ਵੀ ਧੁੱਪ ਤੋਂ ਬਚਣ ਲਈ ਆਮ ਕਰਕੇ ਕਹਿ ਦਿੰਦੇ ਨੇ ਇਹ, ਉਹਦਾ ਵੀ ਚਲਾਨ ਹੈਗਾ ਕਿ ਨਹੀਂ?
ਬਿਲਕੁਲ ਬਿਲਕੁਲ ਚਲਾਨ ਕਰਦੇ ਆ। ਮੈਂ ਹੁਣ ਕਰਕੇ ਹਟਿਆ 4-5 ਚਲਾਨ ਕਾਲੀ ਜਾਲੀ ਦੇ।
ਜੀ। ਕਾਲੀ ਜਾਲੀ ਦੇ ਕੋਈ ਫਿਲਮ ਲੱਗੀ ਹੋਵੇ ਕਾਲੀ ਜਾਲੀ ਦੇ?
ਹਾਂ, ਬਿਲਕੁਲ ਕਰਦੇ ਆ ਉਹਦਾ ਜੀ। ਫਿਲਮ ਲੱਗੇ, ਫਿਲਮ ਉਤਾਰ ਕੇ ਉਹਦਾ ਚਲਾਨ ਵੀ ਕਰਦੇ ਆ, ਜਾਲੀ ਉਤਾਰ ਦਿੰਦੇ ਉਹਦੀ।
ਜੀ,
ਹਾਂ, ਵੇਸਟ ਕਰ ਦਿੰਦੀ ਉਹਦੀ, ਚਲਾਨ ਨਾਲ ਕਰਦੇ ਆ।
ਠੀਕ ਹੈ ਜੀ। ਕਿੱਡਾ ਕੁ ਮੋਟਾ ਕੁ ਚਲਾਨ ਹੁੰਦਾ ਫਿਰ ਉਹ ਜਾਲੀ ਦਾ?
ਉਹਦਾ ਕਾਨੂੰਨ ਦੇ ਮੁਤਾਬਕ ਸਾਰਾ ਚਲਾਨ ਕਰ ਦਿੰਦੇ ਆਪਾਂ, ਬਾਕੀ ਅਦਾਲਤ ਕਰਦੀ, ਜੇ ਤੈਅ ਹੁੰਦਾ ਉਹ ਜੁਰਮਾਨਾ ਹੋ ਜਾਂਦਾ।
ਠੀਕ ਹੈ ਜੀ।
ਠੀਕ ਹੈ।
ਅੱਛਾ, ਬੱਚਿਆਂ ਦੇ ਮਾਪਿਆਂ ਨੂੰ ਕੀ ਜਿਹੜੀ ਰਾਏ ਦੇਣਾ ਚਾਹੁੰਦੇ ਹੋ ਹੁਣ ਜਿਹੜੇ ਆਪਦੇ ਜਵਾਕਾਂ ਨੂੰ ਮੋਟਰਸਾਈਕਲ, ਸਕੂਟਰ ਦੇ ਕੇ ਜਾਂ ਗੱਡੀਆਂ ਦੇ ਕੇ ਭੇਜਦੇ ਨੇਗੇ?
ਬੱਚਿਆਂ ਨੂੰ ਆਪਾਂ ਮਾਪਿਆਂ ਨੂੰ ਇਹ ਕਹਿੰਦੇ ਵੀ ਤੁਹਾਡੀ ਬਿਲਕੁਲ ਅਮੁੱਲੀ ਇਹ ਪ੍ਰੋਪਰਟੀ ਆ, ਇਹਨੂੰ ਬਿਲਕੁਲ ਇੱਦਾਂ ਨਾ ਛੱਡਿਆ ਜਾਵੇ, ਇਹ ਬਿਲਕੁਲ ਇਹਦੀ ਕੇਅਰ ਕੀਤੀ ਜਾਵੇ ਆਪਣੇ ਬੱਚੇ ਦੀ, ਠੀਕ ਹੈ ਜੀ, ਹੋਰਾਂ ਬੱਚਿਆਂ ਦੀ ਵੀ।
ਜੀ ਜੀ ਜੀ।
ਇਹਦਾ ਕੋਈ ਹੱਲ ਲੱਭਿਆ ਜਾਵੇ। ਇਲੈਕਟ੍ਰੋਨਿਕ ਗੱਡੀਆਂ ਨੇ ਹੈਗੀਆਂ ਛੋਟੀਆਂ, ਉਹ ਚਲਾ ਸਕਦੇ ਨੇ।
ਹੂੰ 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 ਬਿਲਕੁਲ ਜੀ
ਹਾਂ, ਜਿਹੜਾ 16 ਸਾਲ ਦਾ ਬੱਚਾ ਉਹਦਾ ਜਿਹੜਾ ਹੈਗਾ ਲਰਨਿੰਗ ਲਾਇਸੈਂਸ ਬਣ ਜਾਂਦਾ ਅਤੇ ਉਹ 50 cc ਆਪਾਂ ਉਹ ਚਲਾ ਸਕਦਾ ਹੈਲਮਟ ਪਾ ਕੇ।
ਜੀ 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 ਜੀ।
ਠੀਕ ਹੈ। ਹਾਂ, ਜੀ।
ਠੀਕ ਹੈ ਜੀ। ਅੱਛਾ, ਜਿਵੇਂ ਕਿ ਹੋਰ ਵੀ ਆਇਆ ਵੀ ਨਾ ਵੀ 5-7 ਸਾਲ ਦੇ ਲਈ ਤੁਹਾਡਾ ਲਾਇਸੈਂਸ ਵੀ ਰੱਦ ਕੀਤਾ ਜਾਊਗਾ, ਬੱਚੇ ਦਾ 25 ਸਾਲ ਦੀ ਉਮਰ ਤੱਕ ਲਾਇਸੈਂਸ ਵੀ ਨਹੀਂ ਬਣ ਪਾਊਗਾ ਜੇਕਰ ਫੜਿਆ ਜਾਂਦਾ ਉਹ ਚਲਾਉਂਦਾ।
ਹਾਂ, ਇਹ ਵੀ ਹੈਗਾ, ਇਹ ਵੀ ਹੈ, ਕਾਨੂੰਨ ਦੇ ਅੰਦਰ ਹੈ ਵੀ ਆਪਾਂ ਉਹਦਾ ਕੈਂਸਲ ਕਰਾ ਸਕਦੇ 25 ਸਾਲ ਤੱਕ।
ਜੀ।
ਉਹਦਾ ਹੋਰ ਵੀ ਉਹਦਾ ਅਸਰ ਪਊਗਾ ਹੋਰਾਂ 'ਤੇ ਵੀ, ਜਿਹੜੇ ਉਹਦੇ ਕਾਗਜ਼ਾਤ, ਜੇ ਕੋਈ ਪਾਸਪੋਰਟ ਅਪਲਾਈ ਕਰਦਾ ਜਾਂ ਹੋਰ ਕੁਝ ਕਰਦਾ, ਕੁਝ ਵੀ ਕਰਦਾ, ਉਹ ਵਿੱਚ ਉਹਦਾ ਆਊਗਾ, ਐਡ ਹੋਊ।
ਇੱਕ ਸਾਲ ਲਈ ਗੱਡੀ ਦੀ ਜਾਂ ਮੋਟਰਸਾਈਕਲ ਦੀ ਰਜਿਸਟ੍ਰੇਸ਼ਨ ਵੀ ਬੰਦ ਰਹੂਗੀ।
ਬਿਲਕੁਲ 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 ਬਿਲਕੁਲ, ਹਾਂਜੀ, ਉਹਦਾ ਲਾਇਸੈਂਸ ਵੀ ਰੱਦ ਕੀਤਾ ਜਾ ਸਕਦਾ, ਗੱਡੀ ਵੀ।
ਜੀ ਬਿਲਕੁਲ ਜੀ।
ਜੀ, thank you sir.
ਧੰਨਵਾਦ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਦੋਸਤੋ, ਹੁਣ ਜੇਕਰ ਤੁਹਾਡੇ ਬੱਚੇ 18 ਸਾਲ ਤੋਂ ਘੱਟ ਨੇ ਤਾਂ ਰੋਡ ਦੇ ਉੱਪਰ ਮੋਟਰਸਾਈਕਲ ਗੱਡੀਆਂ ਦੇਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖ ਲਿਓ, ਕਿਤੇ ਮੋਟਾ ਚਲਾਨ ਨਾ ਹੋ ਜਾਵੇ, ਕਿਤੇ ਤੁਹਾਨੂੰ 3 ਸਾਲ ਦੀ ਸਜ਼ਾ ਨਾ ਹੋ ਜਾਵੇ ਤੇ ਮੋਟਾ ਜੁਰਮਾਨਾ ਨਾ ਹੋ ਜਾਵੇ। ਹੁਣ ਹਰ ਇੱਕ ਸਕੂਲਾਂ ਦੇ ਬਾਹਰ ਜੋ ਪੁਲਿਸ ਤੈਨਾਤ ਹੋ ਚੁੱਕੀ ਆ, ਲਗਾਤਾਰ ਜਿਹੜੀ ਸਖਤੀ ਵਧਾਈ ਗਈ ਹੈ, ਜਿਹੜਾ ਟ੍ਰੈਫਿਕ ਨਿਯਮਾਂ ਦੇ ਵਿੱਚ ਜਿਹੜਾ ਵੱਡੀ ਤਬਦੀਲੀ ਆਈ ਆ, ਹੁਣ ਹਰ ਇੱਕ ਦਾ ਜਿਹੜਾ ਵੱਡਾ ਚਲਾਨ ਕੱਟਿਆ ਜਾਊਗਾ। ਜੇਕਰ 18 ਸਾਲ ਤੋਂ ਘੱਟ ਦਾ ਉਮਰ ਬੱਚਾ ਕੋਈ ਵੀ ਗੱਡੀ ਚਲਾਉਂਦਾ ਜਾਂ ਦੋ ਪਹੀਆ ਵਾਹਨ ਚਲਾਉਂਦਾ ਤਾਂ ਉਸ ਦਾ ਵੱਡਾ ਮੋਟਾ ਚਲਾਨ ਵੀ ਹੋਏਗਾ ਤੇ ਨਾਲ ਦੀ ਨਾਲ ਜੇ ਕਹਿ ਦਈਏ ਉਸਦੇ ਪਰਿਵਾਰਕ ਮੈਂਬਰਾਂ ਨੂੰ ਕੈਦ ਤੱਕ ਹੋ ਸਕਦੀ ਹੈ, 3 ਸਾਲ ਦੀ ਕੈਦ ਤੱਕ ਹੋ ਸਕਦੀ ਹੈ ਤੇ ਮੋਟਾ 25,000 ਦਾ ਜੁਰਮਾਨਾ ਵੀ ਹੋ ਸਕਦਾ। ਇਹ ਵੱਡੀ ਜਾਣਕਾਰੀ ਤੁਸੀਂ ਹਰ ਇੱਕ ਤੱਕ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਬੱਚੇ ਨੂੰ ਕੋਈ ਵੀ ਮੋਟਰਸਾਈਕਲ, ਸਕੂਟਰ ਜਾਂ ਗੱਡੀ ਦੇਣ ਤੋਂ ਪਹਿਲਾਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖ ਲੈਣ ਤੇ ਇੱਕ ਵੱਡਾ ਨੁਕਸਾਨ ਹੋਣ ਜਿਹੜਾ ਤੁਹਾਡਾ ਬਚਾਅ ਹੋ ਸਕੇ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਲੁਧਿਆਣਾ ਤੋਂ ਸਾਂਝੀਆਂ ਕੀਤੀਆਂ। ਸੋ ਜੁੜੇ ਰਹੋ Love Punjab ਚੈਨਲ ਦੇ ਨਾਲ, ਕੈਮਰਾ ਪਰਸਨ ਗੁਰਦੇਵ ਦੇ ਨਾਲ। ਧੰਨਵਾਦ।